ਪਰ ਇਸ ਵੇਲੇ ਦੀ ਜਿਹੜੀ ਕੈਨੇਡਾ ਦੀ ਪ੍ਰਸਥਿਤੀ ਹੈ, ਕੁਝ ਅੰਕੜੇ ਜਿਹੜੇ ਨਿਕਲ ਕੇ ਆਏ ਆ, ਉਹ ਕਹਿ ਰਹੇ ਨੇ ਕਿ ਨੌਕਰੀਆਂ ਦੇ ਮਾਮਲੇ ਦੇ ਵਿੱਚ ਕੈਨੇਡਾ ਦੀ ਇਸ ਵੇਲੇ ਦੀ ਪ੍ਰਸਥਿਤੀ ਜਿਹੜੀ ਆ, ਉਹ ਕੋਈ ਬਹੁਤੀ ਵਧੀਆ ਨਹੀਂ ਹੈ। ਬੇਰੋਜ਼ਗਾਰੀ ਦਰ ਜਿਹੜੀ ਆ, ਉਹ ਪਿਛਲੇ ਮਹੀਨਿਆਂ ਦੇ ਮੁਕਾਬਲਤਨ ਵਧੀ ਹੈ।
ਗੰਭੀਰਤਾ ਦੇ ਵਿੱਚ ਛਿਆਸਠ ਹਜ਼ਾਰ, ਛਿਆਹਠ ਹਜ਼ਾਰ ਜੌਬਸ ਲੂਜ਼ ਹੋਏ ਆ।
ਇੱਥੋਂ ਤੱਕ ਬੰਦਾ ਪਹੁੰਚੇਗਾ ਤਾਂ ਨਾ ਘਰ ਖਰੀਦਣ ਦਾ ਹੌਸਲਾ ਤਾਂ ਕਰੇਗਾ ਜਿਹਦੇ ਉਹਦੇ ਕੋਲ ਇੱਕ ਸਟੇਬਲ ਜੌਬ ਹੋਏਗੀ, ਇੱਕ ਅੱਛੀ ਇਨਕਮ ਹੋਏਗੀ। ਪਰ ਤੁਹਾਨੂੰ ਲੱਗਦਾ ਇਹਦੇ ਵਿੱਚੋਂ ਮੇਰੀ ਇੰਨੀ ਇਨਕਮ ਹੈਗੀ, ਮੈਂ ਘਰ ਲੈ ਸਕਦਾ ਇੰਨੇ ਨਾਲ।
ਹਾਂਜੀ, ਯਪ,
ਬੈਂਕ ਕਹਿੰਦਾ ਨਹੀਂ, ਦੋ ਸਾਲ ਦੀ ਮੈਨੂੰ ਚਾਹੀਦੀ ਹੈ ਰਿਟਰਨ ਤੁਹਾਡੀ, ਦੋ ਸਾਲ ਦਾ ਰਿਕਾਰਡ ਤੁਹਾਡਾ ਚਾਹੀਦਾ।
that's right, that's right.
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੀ ਮਾਰਕੀਟ ਇਸ ਸਮੇਂ ਕਈ ਸਾਰੇ ਰੰਗ ਦਿਖਾ ਰਹੀ ਹੈ ਔਰ ਮਾਰਕੀਟ ਦਾ ਚੱਲਣਾ ਨਾ ਚੱਲਣਾ, ਧੀਮਾ ਹੋਣਾ ਜਾਂ ਤੇਜ਼ ਹੋਣਾ, ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਡਾਲਰ ਕਿੰਨੇ ਕੁ ਹੱਥਾਂ 'ਚ ਘੁੰਮਦਾ ਹੈ, ਤੇ ਘੁੰਮੇਗਾ ਤਾਂ ਜੇ ਤੁਹਾਡੇ ਤੱਕ ਪਹੁੰਚੇਗਾ, ਤੇ ਪਹੁੰਚੇਗਾ ਤਾਂ ਜੇ ਤੁਹਾਡੇ ਕੋਲ ਕੰਮਕਾਰ ਹੋਏਗਾ, ਨੌਕਰੀ ਹੋਏਗੀ, ਚੰਗੀ ਵੇਜਸ ਮਿਲਦੀਆਂ ਹੋਣਗੀਆਂ, ਇਨਫਲੇਸ਼ਨ ਘੱਟ ਹੋਏਗੀ, ਤਾਂ ਫਿਰ ਤੁਹਾਡੇ ਹੋਰ ਸੁਪਨੇ ਜਿਹੜੇ ਆ ਤੁਸੀਂ ਉਹਨਾਂ ਨੂੰ ਪੂਰਾ ਕਰਨ ਵੱਲ ਵਧਦੇ ਹੋ, ਜਿਹਦੇ ਵਿੱਚ ਸਭ ਤੋਂ ਵੱਡਾ ਤੇ ਪਹਿਲਾ ਸੁਪਨਾ ਹੁੰਦਾ ਆਪਣਾ ਘਰ ਲੈਣਾ। ਇਸ ਵੇਲੇ ਪ੍ਰਸਥਿਤੀਆਂ ਕੀ ਕਹਿ ਰਹੀਆਂ ਨੇ ਤੇ ਘਰ ਲੈਣ ਵਾਲੇ ਜਿਹੜੇ ਫਰਸਟ ਹੋਮ ਬਾਇਰਸ ਨੇ ਉਹਨਾਂ ਦੇ ਲਈ ਆਪਸ਼ਨਸ ਕੀ ਕੀ ਨੇ, ਆਪਾਂ ਇਹਨਾਂ ਤਮਾਮ ਨੁਕਤਿਆਂ ਦੇ ਉੱਤੇ ਚਰਚਾ ਕਰਨੀ ਔਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਮੋਰਗੇਜ ਬ੍ਰੋਕਰ ਜਤਿੰਦਰ ਸਿੰਘ ਮੱਕੜ ਜੀ। ਮੱਕੜ ਸਾਹਿਬ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜਸਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਮੱਕੜ ਸਾਹਿਬ, ਮੈਂ ਪੈਸੇ ਦੀ ਗੱਲ ਕਰ ਰਿਹਾ ਸੀਗਾ ਕਿ ਪੈਸਾ ਜਿੰਨੇ ਹੱਥਾਂ 'ਚ ਘੁੰਮਦਾ, ਕਹਿੰਦੇ ਉਹਦੀ ਓਨੀ ਵੈਲਿਊ ਜਿਹੜੀ ਆ ਉਹ ਵੱਧਦੀ ਹੈ। ਪਰ ਪੈਸਾ ਆਏਗਾ ਤਾਂ ਜੇ ਤੁਹਾਡੇ ਕੋਲ ਨੌਕਰੀ ਹੋਏਗੀ ਤੇ ਕੰਮ ਕਰੋਗੇ ਤੁਸੀਂ, ਫਿਰ ਉਹਦੇ ਤੋਂ ਚਾਰ ਪੈਸੇ ਜੋੜੋਗੇ ਜੋੜੋਗੇ ਤਾਂ ਫਿਰ ਉਹਨਾਂ ਨੂੰ ਕਿਤੇ ਹੋਰ ਖਰਚ ਕਰਨ ਦੀ ਗੱਲ ਕਰੋਗੇ, ਤੇ ਉਹ ਜੋੜ ਕੇ ਜਿੱਥੇ ਖਰਚ ਕਰਨਾ ਹੁੰਦਾ ਤੇ ਉਹ ਹੁੰਦਾ ਘਰ।
ਯਪ,
ਪਰ ਇਸ ਵੇਲੇ ਦੀ ਜਿਹੜੀ ਕੈਨੇਡਾ ਦੀ ਪ੍ਰਸਥਿਤੀ ਹੈ, ਕੁਝ ਅੰਕੜੇ ਜਿਹੜੇ ਨਿਕਲ ਕੇ ਆਏ ਆ, ਉਹ ਕਹਿ ਰਹੇ ਨੇ ਕਿ ਨੌਕਰੀਆਂ ਦੇ ਮਾਮਲੇ ਦੇ ਵਿੱਚ ਕੈਨੇਡਾ ਦੀ ਇਸ ਵੇਲੇ ਦੀ ਪ੍ਰਸਥਿਤੀ ਜਿਹੜੀ ਆ, ਉਹ ਕੋਈ ਬਹੁਤੀ ਵਧੀਆ ਨਹੀਂ ਹੈ। ਬੇਰੋਜ਼ਗਾਰੀ ਦਰ ਜਿਹੜੀ ਆ, ਉਹ ਪਿਛਲੇ ਮਹੀਨਿਆਂ ਦੇ ਮੁਕਾਬਲਤਨ ਵਧੀ ਹੈ।
ਬਿਲਕੁਲ ਜੀ। ਅ, ਗੰ- ਗੰਭੀਰਤਾ ਦੇ ਵਿੱਚ ਛਿਆਸਠ ਹਜ਼ਾਰ, ਛਿਆਹਠ ਹਜ਼ਾਰ ਜੌਬਸ ਲੂਜ਼ ਹੋਏ ਆ, ਮੋਸਟਲੀ ਪਾਰਟ ਟਾਈਮ ਜੌਬਸ ਆ।
ਹੂੰ ਜੀ।
ਐਟ the same time ਜਿਹੜੇ ਜਿਹੜੇ ਸੈਕਟਰਸ ਆ, ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚ ਛੱਬੀ ਹਜ਼ਾਰ ਕਹਿੰਦੇ ਅਗਸਤ ਦੇ ਵਿੱਚ ਜੌਬਸ ਆਪਾਂ ਲੂਜ਼ ਕੀਤੇ ਆ।
ਜੀ।
ਟਰਾਂਸਪੋਰਟੇਸ਼ਨ ਐਂਡ ਵੇਅਰਹਾਊਸਿੰਗ ਦੇ ਵਿੱਚ almost same, twenty three thousand, and also manufacturing ਦੇ ਵਿੱਚ ਆਲਮੋਸਟ ਵੀਹ ਹਜ਼ਾਰ ਘਟੇ ਆ।
ਜੀ।
ਉਹਦੇ ਬਾਵਜੂਦ ਕੰਸਟਰਕਸ਼ਨ ਦੇ ਵਿੱਚ ਸਤਾਰਾਂ ਹਜ਼ਾਰ ਜੌਬਸ ਵਧੇ ਨੇ।
ਹੂੰ ਜੀ।
ਪਰ ਇਹ ਬਹੁਤ ਪ੍ਰੋਬਲਮਸ ਖੜੀਆਂ ਕੀਤੀਆਂ ਜਾ ਰਹੀਆਂ ਯੂ ਐਸ ਦੇ, ਅ, ਜਿਹੜਾ ਨਤੀਜਾ ਯੂ ਐਸ ਦੇ ਵਿੱਚ ਜਿਹੜੀ ਆਪਣੀ ਟ੍ਰੇਡ ਵਾਰ ਚੱਲ ਰਹੀ ਆ, ਉਹਦੇ ਕਾਰਨ ਕਰਕੇ ਬਹੁਤੀ ਚੀਜ਼ਾਂ ਆਪਣੀਆਂ ਗੰਭੀਰਤਾ ਹੋਈਆਂ।
ਹੂੰ ਬਿਲਕੁਲ, ਮੈਂ ਵੀ ਅੰਕੜੇ ਦੇਖ ਰਿਹਾ ਸੀਗਾ ਕਿ ਜਿਹੜੀ ਮਹਿੰਗਾਈ ਦਰ ਆ, ਉਹ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਛੇ ਪੁਆਇੰਟ ਛੇ ਫੀਸਦ ਸੀਗੀ, ਜਿਹੜੀ ਜੁਲਾਈ ਦੇ ਵਿੱਚ ਛੇ ਪੁਆਇੰਟ ਨੌਂ ਪਰਸੈਂਟ ਹੋ ਗਈ ਤੇ ਫਿਰ ਅਗਸਤ ਦੇ ਵਿੱਚ ਇਹ ਸੱਤ ਪੁਆਇੰਟ ਇੱਕ ਤੇ ਪਹੁੰਚ ਗਈ ਹੈ। ਤੇ ਫਿਲਹਾਲ ਮੱਕੜ ਸਾਹਿਬ, ਅਜੇ ਅੱਗੇ ਵੀ ਪਰਿਸਥਿਤੀਆਂ ਜਿਹੜੀਆਂ ਕੋਈ ਬਹੁਤੀਆਂ ਸੁਖਾਵੀਆਂ ਨਜ਼ਰ ਆ ਨਹੀਂ ਰਹੀਆਂ, ਜਿਸ ਹਿਸਾਬ ਨਾਲ ਚੀਜ਼ਾਂ ਚੱਲ ਰਹੀਆਂ ਨੇ।
No, not at all. It's uh, not a great outlook right now. Uh, however, um, at the same time, ਜਿਹੜੇ ਆਪਣੇ uh, ਸਰਕਾਰ ਮਾਰਕ ਕਾਰਨੀ, ਈਵਨ ਦੋ ਅਮਰੀਕਾ ਦੇ ਨਾਲ ਆਪਣੀ ਨਹੀਂ ਚੰਗੀ ਚੱਲ ਰਹੀ ਜਾਂ ਕੋਸ਼ਿਸ਼ ਕਰ ਰਹੇ ਆ ਥੋੜਾ ਚੰਗਾ ਕਰਨ ਨੂੰ, ਹੋਰ ਮੁਲਕਾਂ ਦੇ ਨਾਲ ਵੀ ਇਹ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਟ੍ਰੇਡਸ ਥੋੜੀ ਵਧੇ, and it does look promising.
ਹੂੰ ਜੀ ਜੀ।
And on the other hand, Mark Carney ਨੇ ਵੀ ਅੱਜ ਅੱਜ ਦੇ ਤਰੀਕ ਦੇ ਵਿੱਚ ਉਹਨਾਂ ਅਨਾਉਂਸ ਕੀਤਾ ਵੀ I think fifty or fifty fifty thousand jobs ਰੀਟ੍ਰੇਨਿੰਗ ਕਰਨੀ ਹੈਗੀ ਆ।
ਹੂੰ ਜੀ।
ਸੋ ਅੱਜ I think ਦੋ ਦਿਨ ਆਪਣੇ ਮਿਨਿਸਟਰ ਨਾਲ ਇਕੱਠੇ ਮੀਟਿੰਗ ਕਰਕੇ ਉਹਨਾਂ ਨੇ ਫੈਸਲਾ ਕੀਤਾ ਵੀ ਟ੍ਰੇਨ ਕਰਨੇ ਹੈਗੇ ਆ ਹੋਰ ਲੋਕਾਂ ਨੂੰ ਫॉर the job market.
ਜੀ। ਬਿਲਕੁਲ, ਇਹ ਹਾਲਾਂਕਿ ਇਹ ਬਿਲਕੁਲ ਡਿਫਰੈਂਟ ਆ ਕਿ ਆਪਾਂ ਮੋਰਗੇਜ ਦੀ ਗੱਲ ਕਰਨੀ ਆ ਤੇ ਇਹ ਨੌਕਰੀਆਂ ਦਾ ਸਿਲਸਿਲਾ ਬਿਲਕੁਲ ਵੱਖਰਾ, ਪਰ ਕਿਉਂਕਿ ਇੱਥੋਂ ਤੱਕ ਬੰਦਾ ਪਹੁੰਚੇਗਾ ਤਾਂ ਨਾ ਘਰ ਖਰੀਦਣ ਦਾ ਹੌਸਲਾ ਤਾਂ ਕਰੇਗਾ ਜਿਹਦੇ ਉਹਦੇ ਕੋਲ ਇੱਕ ਸਟੇਬਲ ਜੌਬ ਹੋਏਗੀ, ਇੱਕ ਅੱਛੀ ਇਨਕਮ ਹੋਏਗੀ।
ਹਾਂਜੀ।
ਪਰ ਇਹਨਾਂ ਪਰਿਸਥਿਤੀਆਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਚਰਚਾ ਮੰਗਦੀਆਂ ਨੇ, ਧਿਆਨ ਮੰਗਦੀਆਂ ਨੇ ਕਿ ਦੋ ਤੌਰ ਤਰੀਕੇ ਹੋ ਸਕਦੇ ਆ, ਦੋ ਚੀਜ਼ਾਂ ਹੋ ਸਕਦੀਆਂ। ਪਹਿਲਾ ਤਾਂ ਤਰੀਕਾ ਸਿੱਧਾ ਸਿੱਧਾ ਹੈਗਾ ਕਿ ਤੁਸੀਂ ਰੈਗੂਲਰ ਬੈਂਕ ਦੇ ਕੋਲ ਜਾਓ, ਤੁਸੀਂ ਉੱਥੇ ਜਾ ਕੇ, ਪਰ ਕਦੀ ਕਦੀ ਇੰਜ ਵੀ ਬਣਦਾ, ਪਰਿਸਥਿਤੀਆਂ ਤੁਹਾਡੀਆਂ ਇਹੋ ਜਿਹੀਆਂ ਹੁੰਦੀਆਂ ਕਿ ਰੈਗੂਲਰ ਬੈਂਕ ਦੇ ਕੋਲ ਜਾਣ ਦੇ ਲਈ ਜਿਹੜੀਆਂ ਕੰਡੀਸ਼ਨਸ ਚਾਹੀਦੀਆਂ ਨੇ, ਜਿਹੜੀਆਂ ਸ਼ਰਤਾਂ ਚਾਹੀਦੀਆਂ ਨੇ, ਉਹ ਤੁਸੀਂ ਪੂਰੀਆਂ ਨਹੀਂ ਕਰ ਪਾਉਂਦੇ, ਤੇ ਫਿਰ ਉਸ ਸਭ ਦੇ ਵਿੱਚ ਇੱਕ ਆਪਸ਼ਨ ਆਉਂਦੀ ਹੈ ਬੀ ਲੈਂਡਰਸ ਦੀ।
ਹਾਂਜੀ, ਹਾਂਜੀ, ਹਾਂਜੀ।
ਮੈਨੂੰ ਲੱਗਦਾ ਕਿ ਆਹ ਥੋੜਾ ਜਿਹਾ ਬੀ ਲੈਂਡਰਸ ਦੇ ਬਾਰੇ ਥੋੜਾ ਡਿਟੇਲ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਖਾਸ ਤੌਰ ਤੇ ਫਸਟ ਟਾਈਮ ਹੋਮ ਬਾਇਰਸ ਦੇ ਲਈ ਇਹ ਕਿਸ ਤਰੀਕੇ ਨਾਲ ਬੈਨੀਫੀਸ਼ੀਅਲ ਹੋ ਸਕਦੀ, ਕੀ ਕੀ ਇਹਦੇ ਵਿੱਚ ਸ਼ਰਤਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ।
um ਸੋ ਜਿਹੜੇ ਬੀ ਲੈਂਡਿੰਗ ਦੇ ਵਿੱਚ ਫਾਇਦਾ ਵੀ ਆ, ਨੁਕਸਾਨ ਵੀ ਆ, ਪਰ ਹਰ ਇੱਕ ਨੇ, ਚਾਹੇ ਆਪਾਂ ਕਿਸ ਨੂੰ ਪੈਸੇ ਦਈਏ, ਅਗਲਾ ਸੋਚਦਾ ਹੈ ਵੀ ਤੁਸੀਂ ਕਿਸ ਤਰ੍ਹਾਂ ਮੈਨੂੰ ਵਾਪਸ ਜਾਂ ਵਿਆਜ ਦਿਓਗੇ, ਹੈ ਨਾ?
ਜੀ। ਹੂੰ ਜੀ।
ਸੋ ਚਾਹੇ ਏ ਲੈਂਡਰ ਹੋਵੇ, ਚਾਹੇ ਬੀ ਲੈਂਡਰ ਹੋਵੇ, they still want to know how are you going to pay them back.
ਹੂੰ
ਤੁਹਾਡੀ ਨੌਕਰੀ ਚੰਗੀ ਆ, ਤਾਂ ਇਹ ਤੁਸੀਂ ਸਟੇਬਲ ਹੈਗੇ ਆ।
ਜੀ।
ਪਰ ਜਿਹੜੇ ਚੀਜ਼ ਦੇ ਵਿੱਚ ਮੈਂ ਕਰਨਾ ਚਾਹੁੰਦਾ ਸੀਗਾ ਵਿਦ ਬੀ ਲੈਂਡਿੰਗ, ਆਪਣੇ ਭਾਈਚਾਰੇ ਦੇ ਵਿੱਚ ਬਹੁਤ ਸੈਲਫ ਇੰਪਲੋਇਡ ਲੋਕੀ ਹੈਗੇ, ਹਨਾ?
ਜੀ। ਹੂੰ
So for example, the difference is ਜਦੋਂ ਆਪਾਂ ਬੈਂਕ ਕੋਲ ਜਾਂਦੇ ਆ, ਸੈਲਫ ਇੰਪਲੋਇਡ ਬੰਦਾ, ਉਹ ਚਾਹੁੰਦੇ ਵੀ ਤੁਹਾਡੀ ਦੋ ਸਾਲਾਂ ਦੀ ਐਵਰੇਜ ਜਾਂ ਦੋ ਸਾਲਾਂ ਦੀ ਇਨਕਮ ਹੋ ਕੇ ਉਹਨਾਂ ਨੇ ਦੇਖਣਾ ਵੀ ਤੁਸੀਂ ਉਹ ਦੇਖ ਕੇ ਉਹ ਪਰਖ ਕਰਦੇ ਕਰਕੇ ਦੇਖੂਗੇ ਵੀ ਤੁਸੀਂ ਕਿਸ ਤਰ੍ਹਾਂ ਸਾਨੂੰ ਪੇ ਬੈਕ ਕਰੋਗੇ ਜਾਂ ਉਸ ਉਸੇ ਤਰੀਕੇ ਨਾਲ ਤੁਹਾਨੂੰ ਕੁਆਲੀਫਾਈ ਕਰਦੇ ਆ।
ਜੀ। ਜੀ। ਹੂੰ
ਜਿਹੜੀ ਬੀ ਲੈਂਡਿੰਗ ਦੇ ਵਿੱਚ ਖੂਬੀ ਆ, you can, ਜੇ ਤੁਹਾਡੇ ਕੋਲ ਫੋਰ ਐਗਜ਼ਾਮਪਲ ਤੁਸੀਂ ਆਪਦਾ ਨਵਾਂ ਕਾਰੋਬਾਰ ਖੋਲ੍ਹਿਆ, I don't know, let's call it
ਹੂੰ
ਊਬਰ ਵੀ ਕਹਿ ਲਓ ਤੁਸੀਂ ਕਹਿ ਸਕਦੇ ਆ ਉਹਦੇ ਵਿੱਚ ਊਬਰ ਭਾਵੇਂ ਬੰਦਾ ਸਾਈਡ ਤੇ ਵੀ ਬਹੁਤ ਲੋਕੀ ਕਰਦੇ ਆ, ਕੈਬਨਿਟ ਮੇਕਰ, ਰੂਫਿੰਗ, ਹੋਰ ਵੀ ਇੰਡਸਟਰੀਜ਼ ਦੇ ਵਿੱਚ ਵੀ, ਈਵਨ ਕੰਸਟਰਕਸ਼ਨ।
ਜੀ। ਜੀ। ਹੂੰ। ਜੀ।
ਜੇ ਤੁਸੀਂ ਨਵੀਂ ਖੋਲ੍ਹੀ ਆ, ਬੈਂਕ ਜਿਹੜੀ ਬੀ ਲੈਂਡਿੰਗ ਆ, ਉਹ ਤੁਹਾਡੇ ਅਪ ਟੂ ਵਨ ਈਅਰ, ਛੇ ਮਹੀਨੇ ਵੀ ਚੱਲ ਸਕਦਾ ਕੁਛ ਲੈਂਡਰਾਂ ਨਾਲ, ਪਰ ਯੂਜੂਲੀ ਉਹ ਜਿਹੜੇ ਤੁਹਾਡੇ ਬੈਂਕ ਸਟੇਟਮੈਂਟਸ ਆ, ਜਿਹੜੀ ਆਪਾਂ ਡਿਪੋਜ਼ਿਟ ਕਰਦੇ ਇਨਕਮ ਰੈਵਨਿਊ ਜਿਹੜੀ ਆਪਾਂ ਕ- ਕੰਮ ਤੋਂ ਬਣਾਏ ਆ, ਉਹ ਇੱਕ ਸਾਲ ਦੀ ਰੈਵਨਿਊ ਵੇਖ ਕੇ ਉਹਨਾਂ ਨੇ ਕਹਿਣਾ ਵੀ ਠੀਕ ਆ ਵੀ ਇਹਦੇ ਡਿਪੋ- ਇਹਨਾਂ ਦੇ ਡਿਪੋਜ਼ਿਟ ਚੰਗੇ ਨੇ।
ਜੀ। ਹੂੰ। ਜੀ।
ਫਿਰ ਉਹਨਾਂ ਨੇ ਅ, ਦੇਖਣਾ ਵੀ ਤੁਹਾਡੇ ਖਰਚੇ ਕਿੰਨੇ ਨੇ।
ਜੀ।
ਉਸ ਹਿਸਾਬ ਨਾਲ ਤੁਸੀਂ ਵੇਖੋ ਸਾਲ ਤੁਹਾਡਾ ਬਚ ਗਿਆ, ਔਰ ਈਵਨ let's ਸੇ ਤੁਹਾਡੇ ਨੌਂ ਮਹੀਨੇ ਹੋਏ ਹਨਾ, ਉਹ ਪੂਰਾ ਸਾਲ ਵੀ ਤੁਸੀਂ ਟੈਕਸ ਤਾਂ ਹਜੇ ਭਰਿਆ ਵੀ ਨਹੀਂ ਹੋਣਾ।
ਹੂੰ। ਜੀ।
But at the same time, those types of lenders are there to help you in that situation that after um, ਜਦੋਂ ਤੁ- ਤੁਹਾਡੇ ਵੇਖਿਆ ਵੀ ਤੁਹਾਡੀ ਇਨਕਮ ਕਿੰਨੀ ਕੁ ਤਕਰੀਬਨ ਆ ਰਹੀ ਆ, ਫਿਰ ਉਹ ਉਹ ਤੁਹਾਡੀ ਛੇਤੀ ਮਦਦ ਕਰ ਜੂਗੇ।
ਜੀ। ਜੀ।
ਸੋ ਜਸਬੀਰ ਜੀ, ਜਿਹੜਾ ਆਪਾਂ ਇਹ ਇੱਕ ਸਾਲ ਦੀ ਤੁਹਾਡੇ ਬੈਂਕ ਸਟੇਟਮੈਂਟਸ ਰੈਵਨਿਊ ਰੈਵਨਿਊ ਵੇਖਣਗੇ ਇਹ ਬੀ ਲੈਂਡਿੰਗ, ਉਹਦੇ ਨਾਲ ਵੀ many things are going to help the the consumer.
ਜੀ। ਹੂੰ।
ਇੱਕ ਤਾਂ ਇਹ ਆ ਵੀ ਤੁਹਾਡੀ ਫ- ਫਰਜ਼ ਕਰੋ ਵੀ ਜੇ ਜੇ ਤੁਹਾਡੀ ਕ੍ਰੈਡਿਟ ਇੰਨੀ ਅੱਛੀ ਜਾਂ ਚੰਗੀ ਨਹੀਂ ਹੈਗੀ ਇਹ ਲੈਂਡਰ ਨਾਲ, ਇਹ ਵੀ ਤੁਹਾਡੀ ਹੈਲਪ ਕਰੂਗੇ।
ਜੀ।
ਅ, ਦੂਜੇ ਪੱਖੋਂ ਜੇ ਤੁਹਾਡੇ ਕਾਰਪੋਰੇਸ਼ਨ ਪੂਰਾ ਸੈੱਟ ਨਹੀਂ ਹੋਇਆ, ਛੇ ਮਹੀਨੇ, ਨੌਂ ਮਹੀਨੇ ਹੋ ਗਏ, ਫਿਰ ਵੀ they ready to help you.
ਜੀ।
We have to show them ਆਪਣਾ G S T number ਜਾਂ ਜਿਹੜੇ ਆਪਣੇ ਇਨਕੋਰਪੋਰੇਸ਼ਨ ਦੇ ਡਾਕੂਮੈਂਟ ਜਦੋਂ ਆਪ ਕੰਪਨੀ ਇਨਕੋਰਪੋਰੇਟ ਕੀਤੀ ਹੈ, all these sorts of things, very small um, uh, restriction ਕਰਦੇ ਆ।
ਹੂੰ। ਜੀ।
ਸਗੋਂ ਜਿਹੜੀ ਬੈਂਕ ਹੈ ਉਹ because ਇਹ ਬਹੁਤ ਹੀ ਜ਼ਿਆਦਾ ਕੋਲ ਇਹਨਾਂ ਕੋਲ ਪੈਸੇ ਹੈਗੇ ਆ, they make it a little bit harder.
ਹੂੰ। ਅੱਛਾ, ਇਹ ਇੱਕ ਚੀਜ਼ ਹੋਰ ਆ ਮੱਕੜ ਸਾਹਿਬ, ਇਹਦੇ ਵਿੱਚ ਇਹ ਵੀ ਹੈ ਨਾ ਕਿ ਆਪਾਂ ਜਿਸ ਹਿਸਾਬ ਨਾਲ ਜਿੰਨੀ ਕੁ ਮੈਨੂੰ ਸਮਝ ਆਈ ਆ, ਜਿਹੜਾ ਤੁਸੀਂ ਇਹ ਬੀ ਲੈਂਡਰਸ ਦੇ ਬਾਰੇ ਗੱਲ ਕੀਤੀ ਹੈ ਤੇ ਬੈਂਕ ਰੈਗੂਲਰ ਬੈਂਕ ਦੀ ਗੱਲ ਕਰ ਰਹੇ ਹੋ, ਇਹਦਾ ਮਤਲਬ ਇਹ ਹੈ ਕਿ ਬੈਂਕ ਉਹ ਸ਼ਰਤ ਜਿਹੜੀ ਪਹਿਲਾਂ ਹੀ ਲਾ ਦਿੰਦਾ ਕਿ ਦੋ ਸਾਲ ਦਾ ਰਿਕਾਰਡ ਤੁਹਾਡੇ ਕੋਲ ਜਿਹੜਾ ਉਹ ਚਾਹੀਦਾ ਹੈ ਕਿਸੇ ਵੀ ਚੀਜ਼ ਦਾ।
Yep. ਹਾਂਜੀ।
ਹੁਣ ਤੁਹਾਡੇ ਕੋਲ ਇਨਕਮ ਹੈਗੀ ਆ, ਤੁਸੀਂ ਇਹ ਪੋਜੀਸ਼ਨ 'ਚ ਹੈਗੇ ਆ ਕਿ ਜੇ ਨੌਂ ਮਹੀਨੇ ਵੀ ਹੋਵੇ ਹੋਏ ਆ ਤੁਹਾਨੂੰ ਕੰਮ ਸ਼ੁਰੂ ਕੀਤਿਆਂ ਨੂੰ, ਕੋਈ ਸੈਲਫ ਬਿਜ਼ਨਸ ਸ਼ੁਰੂ ਕੀਤਿਆਂ ਨੂੰ, ਪਰ ਤੁਹਾਨੂੰ ਲੱਗਦਾ ਇਹਦੇ ਵਿੱਚੋਂ ਮੇਰੀ ਇੰਨੀ ਇਨਕਮ ਹੈਗੀ ਆ, ਮੈਂ ਘਰ ਲੈ ਸਕਦਾ ਇੰਨੇ ਨਾਲ।
ਹਾਂਜੀ। ਹਾਂਜੀ। Yep.
Bank ਕਹਿੰਦਾ ਨਹੀਂ, ਦੋ ਸਾਲ ਦੀ ਮੈਨੂੰ ਚਾਹੀਦੀ ਹੈ ਰਿਟਰਨ ਤੁਹਾਡੀ, ਦੋ ਸਾਲ ਦਾ ਰਿਕਾਰਡ ਤੁਹਾਡਾ ਚਾਹੀਦਾ।
That's right. That's right.
ਤੇ ਤੁਸੀਂ ਫਿਰ ਬੀ ਲੈਂਡਰਸ ਕੋਲ ਜਾਂਦੇ ਹੋ ਤੇ ਉੱਥੇ ਜਾ ਕੇ ਕਹਿੰਦੇ ਹੋ ਜੀ ਮੇਰੇ ਕੋਲ ਇੰਨੀ, ਬੀ ਲੈਂਡਰ ਦੇਖਦਾ ਕਿ ਹਾਂ ਪੈਸੇ ਹੈਗੇ ਆ ਬੰਦੇ ਕੋਲ, ਤਾਰ ਸਕਦਾ, ਇਹਦਾ ਕੰਮ ਠੀਕ ਠਾਕ ਹੈਗਾ।
ਹਾਂਜੀ।
ਉਹ ਫਿਰ ਕੀ ਕਰਦਾ, ਉਹ ਥੋੜ੍ਹੀਆਂ ਜਿਹੀਆਂ ਜ਼ਿੰਮੇਵਾਰੀਆਂ ਆਪ ਚੱਕ ਲੈਂਦਾ ਤੇ ਫਿਰ ਉਹ ਜਦੋਂ ਦੋ ਸਾਲ ਹੁੰਦੇ ਆ, ਫਿਰ ਰੈਗੂਲਰ ਬੈਂਕ ਦੇ ਵਿੱਚ ਵੀ ਚੀਜ਼ਾਂ ਚੱਲ ਜਾਂਦੀਆਂ ਨੇ, ਉਹ ਕਨਵਰਟ ਹੋ ਜਾਂਦਾ ਉਧਰਲੇ ਪਾਸੇ। ਥੋੜ੍ਹਾ ਇਹਨੂੰ ਵੀ ਅ, ਕਰ ਦਿਓ clear।
Exactly. So uh, here's another thing, ਜਿਹੜੀ ਬੀ ਲੈਂਡਿੰਗ ਦੇ ਨਾਲ ਆਟੋਮੈਟਿਕਲੀ ਆਪੇ ਸੋਚੋ, ਜੇ ਰੈਗੂਲਰ ਬੈਂਕ ਆਪਾਂ ਨਹੀਂ ਕੁਆਲੀਫਾਈ ਕਰਦੇ, ਬੀ ਲੈਂਡਰ ਕਾਹਤੋਂ ਕੋਲ ਕਾਹਤੋਂ ਆਪਾਂ ਜਾਣਾ?
ਜੀ। ਹੂੰ।
ਇੱਕ ਇੱਕ ਤਾਂ ਗੱਲ ਹੈ ਵੀ okay, they're ready to help you if you have a lower credit ਔਰ ਜੇ ਤੁਹਾਡੇ ਦੋ ਸਾਲ- ਸਾਲਾਂ ਦੀ ਐਵਰੇਜ ਨਹੀਂ ਹੈ।
ਜੀ। ਜੀ।
ਪਰ ਐਟ the same time ਇੱਕ ਤਾਂ ਆਪਣੀ ਕ੍ਰੈਡਿਟ ਘੱਟ ਸ਼ਾਇਦ ਹੋਵੇ, ਦੂਜੇ ਪੱਖੋਂ Maybe we we have to think ਵੀ ਉਹਦੀ ਰੇਟ ਵੀ ਥੋੜੀ ਹਾਈ ਹੋ ਜੂਗੀ, probably up to up to one percent ਹੋ ਸਕਦਾ more than the regular bank, ਹਨਾ?
ਜੀ ਮ- ਮਤਲਬ ਇਹ ਮਹਿੰਗਾ ਵੀ ਪਏਗਾ ਤੁਹਾਨੂੰ ਬੀ ਲੈਂਡਰ ਕੋਲ ਜਾਣਾ।
ਹਾਂਜੀ। So here's the thing, up to one percent and sometimes less, and at the same time ਤੁਹਾਨੂੰ ਫੀਸ ਵੀ ਪੈਣੀ ਆ, ਤਕਰੀਬਨ ਡੇਢ ਪਰਸੈਂਟ ਫੀਸ ਪੈਣੀ ਹੈ ਜਿੰਨਾ ਤੁਹਾਡਾ mortgage ਅਮਾਉਂਟ ਹੋਵੇ।
ਹੂੰ
ਸੋ ਫੋਰ ਐਗਜ਼ਾਮਪਲ, ਜੇ ਤੁਹਾਡੀ mortgage ਹੈਗੀ ਛੇ ਲੱਖ ਦੀ, ਹਨਾ, ਡੇਢ ਪਰਸੈਂਟ ਹੋ ਗਿਆ ਨੌ ਹਜ਼ਾਰ ਡਾਲਰ ਦੀ ਫੀਸ ਵੀ ਪੈਣੀ ਆ।
ਓਕੇ ਜੀ।
ਪਰ ਜੇ ਸੋਚਿਆ ਜਾਵੇ, ਜੇ instead of waiting two years ਔਰ ਦੋ ਸਾਲਾਂ ਦੀ ਐਵਰੇਜ ਕੱਢਣ ਨੂੰ, ਜੇ ਉਹ ਪ੍ਰਾਪਰਟੀ ਦਾ ਮੁੱਲ ਵੱਧ ਗਿਆ ਨੌ ਹਜ਼ਾਰ ਤੋਂ ਸ਼ਾਇਦ ਵਾਧੂ, ਬ- ਬ- ਕਿ ਆਪਾਂ ਦੇਖਿਆ ਲਾਸਟ ਫਿਊ ਇਅਰਸ, ਹੁਣ ਤਾਂ ਚਲੋ ਘਟਿਆ, ਪਰ ਉਦੋਂ ਪਹਿਲਾਂ ਕੋਵਿਡ ਦੇ ਵਿੱਚ ਤਾਂ ਕਈ ਪ੍ਰਾਪਰਟੀ ਤਿੰਨ ਚਾਰ ਲੱਖ ਡਾਲਰ ਵੀ ਵੱਧ ਗਏ, ਹਨਾ?
ਹੂੰ ਜੀ। ਹੂੰ ਜੀ।
ਸੋ ਫਾਇਦਾ ਵੀ ਆ, ਨੁਕਸਾਨ ਵੀ ਆ। ਬਟ ਮੋਸਟ ਇੰਪੋਰਟੈਂਟਲੀ, ਜਿਸ ਤਰ੍ਹਾਂ ਆਪਾਂ ਬਾਰ-ਬਾਰ ਆਪਾਂ ਜ- ਜਿਹੜੇ ਸੈਗਮੈਂਟ ਦੇ ਵਿੱਚ ਬਹੁ- ਬਹੁਤੀਆਂ ਗੱਲਾਂ ਕਰਦੇ ਆ ਰਹੇ ਹਾਂ, planning, we have to plan ਵੀ ਆਪਾਂ ਆਪਾਂ ਸਾਰੀ ਉਮਰ ਦੇ ਵਿੱਚ ਤਾਂ ਨਹੀਂ ਬੀ ਲੈਂਡਿੰਗ ਵਿੱਚ ਰਹਿਣਾ।
ਹੂੰ ਜੀ।
ਸੋ ਜਦੋਂ ਆਪਣੇ ਦੋ ਸਾਲ ਬਣ ਗਏ ਉਸ ਅ, ਨਵੇਂ ਬਿਜ਼ਨਸ ਦੇ ਵਿੱਚ, ਫਿਰ ਤੁਹਾਡੇ ਫਾਈਨੈਂਸਸ ਵੀ ਆ ਗਏ, ਜਾਂ ਜਦੋਂ ਤੁਹਾਡੀ ਇਨਕਮ ਵੱਧ ਗਈ, within hopefully two years or even one year, ਤੁਸੀਂ ਸਾਡਾ ਪਲਾਨ ਇਹ ਹੁੰਦਾ ਵੀ ਉਹ ਦੋ ਸਾਲ ਦੀ ਟਰਮ ਲੈ ਕੇ ਜਾਓ, ਵੇਰੀਏਬਲ ਰੇਟ ਲਾ ਕੇ, ਹਨਾ, then we move you to the A lender ਜਦੋਂ ਤੁਹਾਡੀ ਇਨਕਮ ਬਣ ਗਈ।
ਜੀ।
ਸੋ ਐਗਜ਼ਿਟ ਐਗਜ਼ਿਟ ਪਲਾਨ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਹੂੰ ਐਗਜ਼ਿਟ ਪਲਾਨ ਤੁਸੀਂ ਕਿਸ ਤਰੀਕਾ ਤਰੀਕੇ ਨਾਲ ਬਣਾਓਗੇ? ਉਹ ਪਹਿਲਾਂ ਜਦੋਂ ਤੁਸੀਂ ਬੀ ਲੈਂਡਰ ਕੋਲ ਜਾਓਗੇ, ਜਦੋਂ ਚੀਜ਼ਾਂ ਤੈਅ ਹੋਣਗੀਆਂ ਉਦੋਂ ਹੀ ਕਰ ਲਓਗੇ, ਜਾਂ ਇਹ ਆਟੋਮੈਟਿਕਲੀ ਹੋ ਜਾਏਗਾ ਕਿ ਹਾਂ ਭਾਈ ਦੋ ਸਾਲ ਜਦੋਂ ਹੋ ਜਾਏਗੀ ਤਾਂ ਤੁਹਾਡਾ ਉਧਰ ਸ਼ਿਫਟ ਹੋ ਜਾਏਗਾ, ਜਾਂ ਤੁਹਾਨੂੰ ਤੈਅ ਕਰਨਾ ਪਏਗਾ, ਜਾਂ ਬੀ ਲੈਂਡਰ ਤੈਅ ਕਰਦਾ ਕਿ ਹਾਂ ਜੇ ਮੇਰੇ ਨਾਲ ਇਦਾਂ ਡੀਲ ਕਰਦਾ ਤੇ ਇਸ ਤਰੀਕੇ ਨਾਲ ਹੋਏਗਾ, ਤੇ ਇਸ ਤਰੀਕੇ ਨਾਲ ਡੀਲ ਕਰਦਾ ਤੇ ਇਦਾਂ ਕਰ ਲਾਂਗੇ ਆਪਾਂ?
Nobody cares more than the consumer.
ਹੂੰ
ਜੇ ਆਪਾਂ ਆਪ ਹੀ ਆਪਣੀ ਜੇ ਕੇਅਰ ਕਰੂੰਗੇ, ਆਪ ਆਪ ਦੀ ਪਲਾਨ ਬਣਾਵਾਂਗੇ।
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਹੰਡਰਡ ਪਰਸੈਂਟ ਰਾਈਟ। ਸੋ ਜਦੋਂ ਮੈਂ ਕਿਸੇ ਨਾਲ ਬਹਿਣਾ, ਆਈ ਆਲਵੇਜ਼ ਸੇ, ਓਕੇ ਭਾਈ, ਆਪਣਾ ਪਲਾਨ ਕੀ ਆ?
ਜੀ ਜੀ
ਆਪਾਂ ਸਾਰੀ ਉਮਰ ਤਾਂ ਨਹੀਂ ਇੱਥੇ ਬਹਿਣਾ, ਕਾਹਤੋਂ ਜ਼ਿਆਦਾ ਦੇਣਾ?
ਬਿਲਕੁਲ।
ਈਵਨ if it's one percent ਜਾਂ ਡੇਢ ਪਰਸੈਂਟ ਦੀ ਫੀਸ ਪੈ ਗਈ, at the end of the plan ਹੋਣਾ ਚਾਹੀਦਾ। ਸੋ ਆਪਾਂ ਇਕੱਠੇ ਬੈਠ ਕੇ ਮੈਂ ਕਹਿੰਦਾ ਹੁੰਦਾ ਵੀ ਓਕੇ, ਤੁਹਾਡੀ ਇਨਕਮ ਐਤਕੀ ਹੋਣਾ ਆ, ਅਗਲੇ ਸਾਲ ਆਪਾਂ ਪ੍ਰੋਜੈਕਸ਼ਨ ਕੀ ਕਰਦੇ ਹਾਂ।
ਹੂੰ
ਫਿਰ ਜੇ ਗਾਹਾਂ ਤੁਸੀਂ ਆਪਣੇ ਅਕਾਊਂਟੈਂਟ ਜਾਂ ਫਾਈਨੈਂਸ਼ੀਅਲ ਪਲੈਨਰ ਨਾਲ ਵੀ ਬੈਠ ਕੇ ਤੁਸੀਂ ਗੱਲ ਕਰੋ ਵੀ ਭਾਈ, ਜੇ ਮੇਰੀ ਇਨਕਮ ਵੱਧ ਗਈ, ਮੇਰੇ ਟੈਕਸ ਕਿੰਨੇ ਵਧੂਗੇ।
ਜੀ।
ਇਹ ਬਹੁਤੀਆਂ ਚੀਜ਼ਾਂ ਜ਼ਰੂਰੀ ਆ to make the plan and then say, okay, ਜੇ ਆਪਾਂ ਐਸ ਪ੍ਰੋਜੈਕਸ਼ਨ ਨਾਲ ਚੱਲਦੇ ਵੀ ਸਾਡੀ ਬਿਜ਼ਨਸ ਕਾਰੋਬਾਰ ਚੰਗੀ ਚੰਗੀ ਤਰ੍ਹਾਂ ਚੱਲੀ ਜਾਂਦਾ, then within two years hopefully we can move on and go to the A lender. And this is a very successful way to do it bec- ਕਰਕੇ ਆਪਾਂ mortgage industry ਦੇ ਵਿੱਚ ਬਹੁਤ ਹੀ ਵਾਰੀ ਇਦਾਂ ਕੀਤਾ ਹੈਗਾ।
ਜੀ, ਕਿਉਂਕਿ ਤੁਸੀਂ ਮੋਰਗੇਜ ਇੰਡਸਟਰੀ ਨਾਲ ਹੀ ਜੁੜੇ ਹੋਏ ਹੋ, ਇਹੀ ਜਿਹੜਾ ਔਰ ਉੱਥੇ ਸਿੱਧੀ ਗੱਲ ਆ ਜਾਂਦੀ ਆ ਘਰਾਂ ਦੀ, ਤੇ ਜਦੋਂ ਘਰਾਂ ਦੀ ਗੱਲ ਆਏਗੀ ਤੇ ਫਿਰ ਸਵਾਲ ਘੁੰਮ ਘੁਮਾ ਕੇ ਉੱਥੇ ਆ ਜਾਏਗਾ ਕਿ ਇਸ ਵੇਲੇ ਮਾਰਕੀਟ ਘਰਾਂ ਦੀ ਕਿਹੋ ਜਿਹੀ ਆ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਬਾਇਰਸ ਦੇ ਲਈ, ਫਸਟ ਟਾਈਮ ਬਾਇਰਸ ਲਈ ਜਾਂ ਬਾਇਰਸ ਦੇ ਲਈ ਤਾਂ ਇਹ ਉਹਨਾਂ ਦੇ ਫੇਵਰ ਦੀ ਹੈਗੀ ਆ, ਔਰ ਉਸ ਸਭ ਦੇ ਦਰਮਿਆਨ ਇੱਕ ਚੀਜ਼ ਇਹ ਵੀ ਮੈਂ ਜਾਣਨੀ ਚਾਹੁੰਦਾ ਆ ਕਿ ਇਸ ਸਮੇਂ ਕਿੱਦਾਂ ਦੇ ਘਰਾਂ ਦੀ ਡਿਮਾਂਡ, ਇਸ ਪੋਜੀਸ਼ਨ ਦੇ ਵਿੱਚ, ਇਸ ਸਮੇਂ ਦੇ ਵਿੱਚ ਕਿੱਦਾਂ ਦੇ ਘਰਾਂ ਦੀ ਡਿਮਾਂਡ ਵੱਧ ਆ ਜਾਂ ਕਿਹੜੇ ਘਰਾਂ ਦੀ ਡਿਮਾਂਡ ਇਸ ਵੇਲੇ ਥੋੜਾ ਜਿਹਾ ਘੱਟ ਮਹਿਸੂਸ ਹੋ ਰਹੀ ਹੈ?
Well, ਜਿਹੜੇ ਹਾਈ ਲੈਵਲ ਦੇ ਹੋਮਸ ਹੈਗੇ ਆ, north of, call it almost two million dollars, one point eight to two million dollar plus range, ਉਹ ਆਬਵੀਅਸਲੀ ਇੰਨੀ ਡਿਮਾਂਡ ਨਹੀਂ ਹੈਗੀ, ਲੋਕੀ ਵੇਟ ਕਰ ਰਹੇ ਆ।
ਜੀ। ਹੂੰ
ਸਪਟੈਂਬਰ ਸਤਾਰਾਂ ਦੇ ਵਿੱਚ bank of canada ਨੇ ਇਕੱਠੇ ਹੋ ਕੇ ਮੀਟ ਕਰਨਾ ਐਂਡ ਹੋਪਫੁਲੀ zero point two five percent minimum, ਇਹੀ ਸਾਡੀ ਆਸ ਹੈ ਸਾਰਿਆਂ ਦੀ ਵੀ ਇਹ ਘਟਾਉਣਗੇ।
ਹੂੰ ਜੀ।
ਉਹ ਜਿਹੜੇ ਲੋਕ ਨੇ, ਉਹਨਾਂ ਵਾਸਤੇ ਚੰਗਾ ਫਾਇਦਾ ਹੋਊਗਾ ਜਿਨ੍ਹਾਂ ਨੇ ਐਕਸਪੈਂਸਿਵ ਘਰ ਲੈਣਾ। Now, to answer your question, demand ਕਿੱਥੇ ਆ? ਡਿਮਾਂਡ ਇਦਾਂ ਦੀ ਹੈਗੀ ਜਿਹੜੇ ਫਰਸਟ ਟਾਈਮ ਬਾਇਰਸ ਹਨਾ, It's a buyers market ਬਹੁਤੇ ਲੋਕਾਂ ਨੇ ਕਿਹਾ, ਪਰ ਪੱਲਿਓਂ ਵੀ ਥੋੜੇ ਜਿਹੇ ਪੈਸੇ ਚਾਹੀਦੇ ਵੀ ਹੈਗੇ ਆ, ਲੋੜ ਵੀ ਆ।
ਜੀ। ਬਿਲਕੁਲ। ਹੂੰ
ਜਾਂ ਲੈਟਸ ਸੇ ਕਿਸ ਨੇ ਕੌਂਡੋ ਦੇ ਵਿੱਚ ਰਹਿ ਰਹੇ ਆ ਤੇ ਉਹਨਾਂ ਨੇ ਅਪਗ੍ਰੇਡ ਕਰਨਾ, ਨੈਚੁਰਲੀ ਪ੍ਰੋਬਬਲੀ ਟਾਊਨ ਹੋਮ ਦੇ ਵਿੱਚ ਜਾਊਗੇ ਜਾਂ ਸਿੰਗਲ ਫੈਮਿਲੀ ਹੋਮ ਜਿਹੜਾ ਜਿਹੜਾ ਇੱਕ point you know depend ਕਰਦੇ ਕਿਹੜੇ ਸ਼ਹਿਰ ਦੇ ਵਿੱਚ, ਪਰ ਐਨੀਵੇਅਰ ਬਿਟਵੀਨ ਗਿਆਰਾਂ ਲੱਖ ਤੋਂ ਲੈ ਕੇ ਚੌਦਾਂ ਪੰਦਰਾਂ ਲੱਖ ਦੇ ਡਾਲਰ ਦੇ ਗਰੁੱਪ ਦੇ ਵਿੱਚ ਹੈ।
ਜੀ। ਅੱਛਾ, ਇਹ ਇਹਦੇ ਵਿੱਚ ਫਸਟ ਟਾਈਮ ਬਾਇਰਸ ਬਾਇਰਸ ਦੇ ਲਈ ਇਸ ਸਮੇਂ ਦੀ ਜਿਹੜੀ ਪੋਜੀਸ਼ਨ ਆ, ਥੋੜਾ ਜਿਹਾ ਇਹ ਵੀ ਕਲੀਅਰ ਕਰ ਦਿਓ ਕਿ ਉਹ ਕਿਹੜੇ ਟਾਈਪ ਦਾ ਘਰ ਉਹਨੂੰ ਜ਼ਿਆਦਾ ਸੂਟ ਕਰ ਸਕਦਾ ਇਸ ਵੇਲੇ?
For her first time home buyer, very likely condo or townhome.
First time home buyers. ਹੂੰ
And it, it all depends ਵੀ ਤੁਹਾਡੀ ਇਨਕਮ ਕਿੰਨੀ ਆ, ਕਿੰਨੇ ਜਾਣੇ, ਕਿੰਨੇ ਜੀ ਕੰਮ ਕਰਦੇ ਹਨਾ।
ਜੀ।
Um and again, first time home buyer, ਜੇ ਤੁਸੀਂ ਟਾਊਨ ਹੋਮ ਲੈ ਰਹੇ ਆ, ਉਹਦੇ ਵਿੱਚ ਬੇਸਮੈਂਟ ਤੇ ਨਹੀਂ ਹੈਗੀ ਜਿਹੜੀ ਤੁਹਾਡੀ ਮੋਰਗੇਜ ਨੂੰ ਹੈਲਪ ਕਰ ਸਕਦੀ ਹੈ, ਜਿਹੜਾ ਤੁਸੀਂ ਕਿਰਾਏ ਤੇ ਦੇ ਸਕਦੇ ਆ।
ਜੀ।
But on the other hand, ਜੇ ਤੁਹਾਡੀ ਡਾਊਨ ਪੇਮੈਂਟ ਥੋੜੀ ਥੋੜੀ ਜਿਹੀ ਜ਼ਿਆਦਾ ਹੋਊਗੀ, then there's a good chance ਵੀ ਜਿਹੜੇ ਬਾਰਾਂ ਤੇਰਾਂ ਲੱਖ ਵਾਲੇ ਆ, ਉਹਦੇ ਵਿੱਚ ਬੇਸਮੈਂਟ ਸੂਟ ਵੀ ਉਹਨਾਂ ਦੀ ਹੈਲਪ ਕਰੂਗੀ। ਉਹਨਾਂ ਦੀ ਪੇਮੈਂਟ ਤਕਰੀਬਨ ਉਨੀ ਕੁ ਹੋਣੀ ਚਾਹੀਦੀ ਆ if you have a basement suite, right?
ਹੂੰ
ਉਹਦੀ ਹੈਲਪ ਬਹੁਤ ਹੁੰਦੀ ਆ।
ਨਿਰਭਰ ਕਰਦਾ ਕਿ ਤੁਹਾਡੇ ਜੇਬ ਕਿੰਨੀ ਕੁ ਇਜਾਜ਼ਤ ਦਿੰਦੀ ਹੈ। ਔਰ ਤੁਸੀਂ ਇਹਦੇ ਨਾਲ ਅੱਗੇ ਭਵਿੱਖ ਲਈ ਕੀ ਸੋਚਦੇ ਹੋ ਕਿ ਘਰ ਦੇ ਵਿੱਚੋਂ ਹੀ ਥੋੜਾ ਬਹੁਤਾ ਖਰਚਾ ਪੱਠਾ ਕੱਢਣਾ ਆ ਜਾਂ ਤੁਹਾਡੀ ਜੇਬ ਇੰਨਾ ਅਲਾਉ ਕਰਦੀ ਹੈ ਕਿ ਕੋਈ ਗੱਲ ਨਹੀਂ, ਆਪਾਂ ਉਹਦੇ ਚੋਂ ਚੀਜ਼ਾਂ ਕਰ ਲਾਂਗੇ? ਔਰ ਉਹਦੇ ਵਿੱਚ ਇੱਕ ਚੀਜ਼ ਇਹ ਵੀ ਹੋਏਗੀ, ਥੋੜਾ ਜਿਹਾ ਇਹ ਵੀ ਕਲੀਅਰ ਕਰ ਦਿਓ ਕਿ ਜੇ ਤੁਸੀਂ ਬੇਸਮੈਂਟ ਦੇ ਆਧਾਰ ਦੇ ਉੱਤੇ ਚੀਜ਼ਾਂ ਖਰੀਦਣੀਆਂ ਤਾਂ ਫਿਰ ਤੁਹਾਡੀ ਜੇਬ ਉਸ ਸਮੇਂ ਘਰ ਖਰੀਦਣ ਲੱਗਿਆ ਵੀ ਥੋੜੀ ਜਿਹੀ ਜ਼ਿਆਦਾ ਢਿੱਲੀ ਹੋਏਗੀ, ਜ਼ਿਆਦਾ ਖਰਚਾ ਕਰਨਾ ਪਏਗਾ ਤੁਹਾਨੂੰ।
ਹਾਂਜੀ, of course, and and there's also a chance ਹੁਣ ਰੈਂਟ ਵੀ ਥੋੜੇ ਜਿਹੇ ਘਟੇ ਆ within the last six months.
ਹੂੰ ਜੀ।
ਜੇ ਉਹ ਦੋ ਤਿੰਨ ਸੌ ਡਾਲਰ ਘਟ ਗਿਆ, ਉਹਦੇ ਵਿੱਚ ਵੀ ਫਰਕ ਹੈ। ਸੋ ਬਜਟਿੰਗ ਪਹਿਲਾਂ ਬਹਿਣਾ ਚਾਹੀਦਾ with the mortgage broker, sit down and see we okay, ਅੱਜ ਕੱਲ੍ਹ ਦੀ ਰੇਟਾਂ ਕੀ ਆ, ਅੱਜ ਕੱਲ੍ਹ ਦੇ ਰੈਂਟ ਕੀ ਆ, ਮੇਰੀ ਅਫੋਰਡੇਬਿਲਟੀ ਕੀ, ਮੇਰੇ ਜੇਬ ਵਿੱਚ ਕਿੰਨੇ ਪੈਸੇ ਆ, ਮੈਂ ਕਿੰਨਾ ਅਫੋਰਡ ਕਰ ਸਕਦਾ ਜੇ ਪੱਲਿਓਂ ਦੇਣਾ ਪੈਣਾ, ਜੇ ਬੇਸਮੈਂਟ ਨਾ ਚੜੇ ਇੱਕ ਦੋ ਮਹੀਨੇ, ਹੈ ਨਾ, ਜੇ ਰੈਨੋਵੇਸ਼ਨ ਵੀ ਕਰਨੇ ਪਵੇ, ਇਹ ਸਾਰੀਆਂ ਚੀਜ਼ਾਂ Is very important ਵੀ ਸੋਚਣ ਵਾਸਤੇ ਵੀ ਮੈਂ ਇਹਦੇ ਵਾਸਤੇ ਕੀ ਪਲਾਨ ਕਰ ਸਕਦਾ।
ਜੀ। ਹੂੰ ਹੂੰ ਤੇ ਮੈਨੂੰ ਲੱਗਦਾ ਕਿ ਜਿਹੜਾ ਵਿਅਕਤੀ ਘਰ ਖਰੀਦਣਾ ਚਾਹੁੰਦਾ ਆ, ਜਿਹੜਾ ਇੱਛੁਕ ਹੈ, ਜਿਹੜਾ ਇਸ ਪਾਸੇ ਰਾਹ ਤੁਰਿਆ ਆ, ਜਦੋਂ ਉਹ ਸਿੱਧਾ ਰਾਬਤਾ ਬਣਾਏਗਾ, ਉਹ ਆਪਣੀਆਂ ਪ੍ਰਾਇਓਰਟੀਜ਼, ਆਪਣੀ ਜੇਬ, ਮਤਲਬ ਕਿੰਨਾ ਕੁ ਉਹਦੇ ਕੋਲ ਹੈਗਾ ਆ, ਅੱਗੇ ਫਿਊਚਰ ਦਾ ਕੀ ਉਹਦਾ ਜਿਹੜਾ ਉਹ ਪਲਾਨਿੰਗ ਹੈਗੀ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਿਹਤਰ ਤਰੀਕੇ ਨਾਲ ਸਾਹਮਣੇ ਰੱਖ ਸਕਦਾ ਤੇ ਉਸੇ ਤਰੀਕੇ ਨਾਲ ਤੁਸੀਂ ਸੁਝਾਅ ਵੀ ਦੇ ਸਕਦੇ ਹੋ। ਤੇ ਜੇ ਤੁਹਾਡੇ ਤੋਂ ਸੁਝਾਅ ਲੈਣੇ ਹੋਣ ਕਿਸੇ ਨੇ, ਜੇ ਇਹ ਚੀਜ਼ਾਂ ਜਾਣਨੀਆਂ ਹੋਣ, ਤਾਂ ਮੈਨੂੰ ਲੱਗਦਾ ਕਿ ਫਿਰ ਤੁਹਾਡਾ ਕੰਟੈਕਟ ਨੰਬਰ ਵੀ ਉਹਨਾਂ ਨੂੰ ਚਾਹੀਦਾ ਹੋਵੇਗਾ, ਤੇ ਕਿਰਪਾ ਕਰਕੇ ਸਾਂਝਾ ਕਰ ਦਿਓ ਦਰਸ਼ਕਾਂ ਦੇ ਨਾਲ।
Of course. ਸੋ ਮੇਰਾ ਫੋਨ ਨੰਬਰ ਹੈਗਾ six zero four six one four four two seven three, six zero four six one four two four seven three।
ਹੂੰ
ਇਹ ਮੇਰੀ ਡਾਇਰੈਕਟ ਲਾਈਨ ਆ। ਤੁਸੀਂ ਭਾਵੇਂ ਮੈਨੂੰ WhatsApp message, text ਵੀ ਕਰ ਸਕਦੇ ਹੋ, ਰੈਗੂਲਰ ਟੈਕਸਟ, ਫੋਨ ਕਰ ਲਓ। Um, I'll always return your call as soon as I can.
ਜੀ। ਬਿਲਕੁਲ, ਨੰਬਰ ਤੇ ਤੁਹਾਡੇ ਨਾਲ ਰਾਬਤਾ ਬਣਾ ਕੇ ਤੇ ਫਿਰ ਸਲਾਹ ਮਸ਼ਵਰਾ ਜਿਹੜਾ ਆ ਉਹ ਕੀਤਾ ਜਾ ਸਕਦਾ, ਕਿਉਂਕਿ ਘਰ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮੰਜ਼ਿਲ ਹੁੰਦਾ ਇੱਕ ਤਰੀਕੇ ਨਾਲ, ਉਹ ਉਹ ਜੰਗ ਜਿੱਤਣ ਵਾਲਾ ਹੀ ਕੰਮ ਹੋ ਜਾਂਦਾ ਕੈਨੇਡਾ ਦੇ ਵਿੱਚ ਤਾਂ ਖਾਸ ਤੌਰ ਤੇ। ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ।
Thank you, Jasvir.
ਸ਼ੁਕਰੀਆ ਜੀ। ਔਰ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ ਪ੍ਰੋਗਰਾਮ ਨੂੰ ਇੱਥੇ ਖਤਮ ਕਰਨ ਦੀ। ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.